ਪਿਛਲੇ ਦਿਨੀਂ ਪੰਜਾਬ ਵਿੱਚ ਆਏ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਇਸੇ ਦੇ ਹੀ ਲੜੀ ਤਹਿਤ ਪਿੰਡ ਕਿਲ੍ਹਾ ਨੌ, ਜੋ ਕਿ ਫ਼ਰੀਦਕੋਟ ਦੇ ਛਿਪਦੇ ਪਾਸੇ ਹੈ, ਇੱਥੇ ਵੀ ਪਾਣੀ ਨੇ ਬਹੁਤ ਤਬਾਹੀ ਮਚਾਈ ਹੈ। ਚਾਹੇ ਪਿੰਡ ਵਿੱਚ ਪਾਣੀ ਤਾਂ ਨਹੀਂ ਵੜਿਆ, ਪਰ ਪਿੰਡ ਦੇ ਆਲੇ ਦੁਆਲੇ ਪੂਰਾ ਪਾਣੀ ਖੜ੍ਹਾ ਹੋਇਆ ਹੈ ਤੇ ਫ਼ਰੀਦਕੋਟ ਛਾਉਣੀ ਦੇ ਨਾਲ ਲੱਗਦੇ ਏਰੀਏ ਵਿੱਚ ਪਾਣੀ ਹੈ ਤੇ ਇਸ ਕੰਨੀ ਲੋਕਾਂ ਦੇ ਜੋ ਖੇਤ ਹਨ, ਉਹਨਾਂ ਵਿੱਚ ਵੀ ਪਾਣੀ ਖੜ੍ਹਾ ਹੋਇਆ ਹੈ। ਪਰ ਹਜੇ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ, ਨਾ ਹੀ ਇਹ ਵੇਖਣ ਆਇਆ ਹੈ। ਪਰ ਪਿੰਡ ਦੇ ਉਦਮੀ ਨੌਜਵਾਨਾਂ ਨੇ ਉਸ ਪਾਣੀ ਨੂੰ ਨਿਜਾਤ ਦਿਵਾਉਣ ਦੇ ਲਈ, ਪਾਣੀ ਕੱਢਣ ਦੇ ਲਈ ਉਹ ਜੋ ਸੇਮ ਨਾਲਾ ਹੈ, ਉਸ ਦੀ ਪੁਲੀ ਪਟੜੀ ਨੂੰ ਤੋੜ ਕੇ ਪਾਣੀ ਪਾਇਆ ਜਾ ਰਿਹਾ ਹੈ। ਜੋ ਪਿੰਡ ਦੇ ਉਦਮੀ ਨੌਜਵਾਨ ਹਨ, ਉਹ ਪਟੜੀ ਤੋੜ ਕੇ ਜੋ ਪਿੰਡ ਦਾ ਪਾਣੀ ਹੈ, ਉਹ ਸੇਮ ਨਾਲੇ 'ਚ ਪਾਈ ਜਾ ਰਹੇ ਹਨ। ਇਸ ਸਮੇਂ ਸਾਡੇ ਨਾਲ ਮੌਜੂਦ ਹਨ ਨਿਰਮਲ ਸਿੰਘ ਰੋਮਾਣਾ, ਉਹ ਵੀ ਆਪਣੇ ਕੁਝ ਵਿਚਾਰ ਦੱਸਣਗੇ ਜੀ। ਹਾਂਜੀ ਨਿਰਮਲ ਸਿੰਘ ਰੋਮਾਣਾ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ?
ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਸਾਡੀ ਇੱਥੇ ਵੀਡੀਓ ਵਾਇਰਲ ਕਰਨ ਆਏ ਆ। ਅੱਜ ਸੁਬਾਹ ਦਾਰਾ ਸਿੰਘ ਪ੍ਰੇਮੀ ਔਰ ਪਾਲਾ ਸਿੰਘ ਪ੍ਰੇਮੀ ਔਰ ਸਾਹਿਬ ਦਾ ਲੜਕਾ ਮੁੰਡਾ ਤੇ ਆਪਣੇ ਨਿਰਮਲ ਬਾਈ, ਬਾਈ ਆਪਣੇ ਦੂਜੇ ਪ੍ਰੀਤਮ ਜੀ, ਇਹ ਸਾਰੇ ਬਾਈ ਮੌਜੂਦ ਹੈ। ਇਹ ਸਾਰਾ ਕੁਛ ਆ ਪੱਟੀ ਜਾਂਦੇ ਆ। ਤੜਕੇ ਦੇ ਲੱਗੇ, ਪਹਿਲਾਂ ਜੇਸੀਬੀ ਲਿਆਂਦੀ ਇਹਨਾਂ ਨੇ, ਪਹਿਲਾਂ ਪੁਲੀਆਂ ਕੱਢੀਆਂ ਸਾਰੀਆਂ, ਪੁਲੀਆਂ ਕੱਢ ਕੇ ਸਾਰੀਆਂ ਪਾਣੀ ਚੱਲਦਾ ਕੀਤਾ। ਤੇ ਹੁਣ ਸ਼ਾਮ ਨੂੰ 6:30 ਵਜੇ, 6:15 ਵਜੇ ਹੁਣ ਇੱਥੇ ਆਏ ਇਹ, ਤੇ ਹੁਣ ਜਿਹੜਾ ਬੰਨ੍ਹ ਇਹ ਇਹਨਾਂ ਨੇ ਖੋਲ੍ਹਿਆ ਤੇ ਹੁਣ ਪਾਣੀ ਜਿਹੜਾ ਸਾਡਾ ਪੂਰਾ ਮਤਲਬ ਵਹਿ ਰਿਹਾ। ਅਸੀਂ ਧੰਨਵਾਦ ਕਰਦੇ ਇਹਨਾਂ ਦਾ ਜਿਨ੍ਹਾਂ ਨੇ ਆ ਕੇ ਮਤਲਬ ਮਦਦ ਕੀਤੀ ਸਾਡੀ, ਠੀਕ ਹੈ ਨੀ, ਤੇ ਪਾਣੀ ਸਾਡਾ ਨੀਵਾਂ ਕੀਤਾ ਔਰ ਨਵੇਂ ਕਿਲ੍ਹੇ ਨੂੰ ਬਚਾਇਆ। ਇੱਥੇ ਪਾਣੀ ਛਾਉਣੀ ਦਾ, ਕੰਮੇਆਣੇ ਦਾ, ਨਵੇਂ ਕਿਲ੍ਹੇ ਦਾ, ਸਾਡੇ ਇੱਧਰ ਖੇਤਾਂ ਦਾ ਪਾਣੀ ਇੱਥੇ ਸਾਰਾ ਇਕੱਠਾ ਹੁੰਦਾ ਸੀ। ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਪਾਣੀ ਨੀਵਾਂ ਹੋ ਜਾਊਗਾ, ਸਾਡੀ ਜਿਹੜੀਆਂ ਫਸਲਾਂ ਹੈ ਉਹ ਬਚ ਜਾਣਗੀਆਂ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ।
ਹਾਂਜੀ, ਇਹ ਹਨ ਨਿਰਮਲ ਸਿੰਘ ਪਿੰਡ ਦੇ ਉਦਮੀ ਨੌਜਵਾਨ ਔਰ ਇਹਨਾਂ ਨੇ ਦੱਸਿਆ ਕਿ ਇਹ ਪਾਣੀ ਕਿਸ ਤਰ੍ਹਾਂ ਆਸੇ-ਪਾਸੇ ਏਰੀਏ ਤੋਂ ਆਉਂਦਾ ਹੈ ਤੇ ਸਾਡੇ ਜੋ ਉਦਮੀ ਨੌਜਵਾਨ ਆ, ਉਹ ਦੇਖ ਰਹੇ ਹੋ, ਉਹ ਪਾਣੀ ਨੂੰ ਉਹ ਕੱਢ ਰਹੇ ਹਨ ਤੇ ਸੇਮ ਨਾਲੇ ਵਿੱਚ ਪਾ ਰਹੇ ਹਨ। ਸੋ ਮੈਂ Dharam Parwana, press reporter, Faridkot.